ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਿਸਾਨੀ ਅੰਦੋਲਨ ਬਾਰੇ ਗੱਲਬਾਤ ਕਰ ਰਹੇ ਸਨ। ਉਹਨਾਂ ਕਿਹਾ ਕਿ ਅਸਲ ਵਿੱਚ ਅਸੀਂ ਅੱਜ ਕਿਸਾਨ ਅੰਦੋਲਨ ਨੂੰ ਲੈ ਕੇ ਕਿਸਾਨ ਤੇ ਮਜ਼ਦੂਰ ਦੀਆਂ ਮੰਗਾਂ ਵਾਸਤੇ ਲੋਕਾਂ ਨੂੰ ਜਾਗਰੂਕ ਕੀਤਾ ਹੈ। ਧਰਨੇ ਲੱਗੇ ਹੋਏ ਹਨ, ਸੰਘਰਸ਼ ਚੱਲ ਰਿਹਾ ਹੈ, ਉਸ ਵਿੱਚ ਲੋਕਾਂ ਨੂੰ ਸ਼ਮੂਲੀਅਤ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਪਿੰਡ ਦੀਆਂ ਅਜਿਹੀਆਂ ਕਮੇਟੀਆਂ ਬਣਾਈਆਂ ਹਨ ਜੋ ਟਰਾਲੀਆਂ ਤੇ ਟਰੈਕਟਰ ਲੈ ਕੇ ਕਿਸਾਨ ਸੰਘਰਸ਼ ਵਿੱਚ ਸ਼ਮੂਲੀਅਤ ਕਰਨਗੀਆਂ। ਚੰਨੀ ਨੇ ਕਿਹਾ ਹੈ, ਜੋ ਵਾਅਦੇ ਸਰਕਾਰ ਨੇ ਪੰਜਾਬ ਨਾਲ ਕੀਤੇ ਨੇ, ਖਾਸ ਤੌਰ ਤੇ ਐਮਐਸਪੀ ਦੀ ਗਰੰਟੀ ਤੇ ਕਰਜ਼ਾ ਮਾਫੀ ਦੇ ਵਾਅਦੇ, ਉਹਦੇ ਤੋਂ ਸਰਕਾਰ ਮੁੱਕਰ ਗਈ ਹੈ, ਜਿਸ ਕਾਰਨ ਪੰਜਾਬ ਦੇ ਕਿਸਾਨ ਅੰਦੋਲਨ ਕਰਨ ਲਈ ਮਜਬੂਰ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਬਕਾ ਸੀਐਮ ਚੰਨੀ ਨੇ ਕਿਹਾ ਹੈ ਕਿ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ ਤੇ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ। ਇਹਨਾਂ ਸਭ ਦੇ ਦਰਮਿਆਨ ਸਾਬਕਾ ਮੁੱਖ ਮੰਤਰੀ ਚੰਨੀ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਮੇਰੇ ਇਲਾਕੇ ਵਿੱਚ, ਖਾਸ ਤੌਰ ਤੇ ਸ਼ਹਿਰਾਂ ਵਿੱਚ ਜੋ ਕੁਝ ਪੈਸੇ ਵਾਲੇ ਜਾਂ ਮੋਤਬਾਰ ਵਿਅਕਤੀ ਹਨ, ਤਾਂ ਉਸ ਨੂੰ ਗੈਂਗਸਟਰ ਦੀ ਕਾਲ ਆ ਰਹੀ ਹੈ ਤੇ ਉਹ ਉਹਨਾਂ ਕੋਲੋਂ ਫਿਰੌਤੀਆਂ ਮੰਗਦੇ ਨੇ। ਸਾਡੇ ਇਲਾਕੇ ਵਿੱਚ ਇੱਕ ਐਮਸੀ ਪਰਿਵਾਰ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ, ਵਿਚਾਰੇ ਡਰਦੇ ਹੋਏ ਦੌੜੇ ਹੋਏ ਹਨ। ਮੈਨੂੰ ਵੀ ਇੱਕ ਦੋ ਕਰੋੜ ਦੀ ਫਿਰੌਤੀ ਦਾ ਟੈਲੀਫੋਨ ਆਇਆ, ਮੈਂ ਸਮਝਿਆ ਕਿ ਤੁਸੀਂ ਗਲਤ ਬੰਦੇ ਨੂੰ ਡਾਇਲ ਕਰ ਰਹੇ ਹੋ, ਮੇਰੇ ਕੋਲ ਪੈਸੇ ਨਹੀਂ। ਮੈਂ ਉਸ ਦੀ ਸਾਰੀ ਗੱਲਬਾਤ ਡੀਜੀਪੀ ਨੂੰ ਦੱਸੀ ਹੈ, ਨੰਬਰ ਵੀ ਭੇਜਿਆ ਕਿ ਮੈਨੂੰ ਇਸ ਤੋਂ ਫਿਰੌਤੀ ਦੇ ਟੈਲੀਫੋਨ ਆ ਰਹੇ ਨੇ, ਸਕਰੀਨਸ਼ਾਟ ਵੀ ਭੇਜੇ, ਪਰ ਗੱਲ ਨੂੰ ਦੋ ਮਹੀਨੇ ਹੋ ਗਏ, ਪਰ ਅੱਜ ਤੱਕ ਪੁਲਿਸ ਨੇ ਮੈਨੂੰ ਨਹੀਂ ਪੁੱਛਿਆ ਕਿ ਤੁਹਾਨੂੰ ਕਿਹੜੇ ਬੰਦਿਆਂ ਦੀ ਫਿਰੌਤੀ ਦਾ ਕਾਲ ਆਇਆ ਹੈ। ਇਸ ਤਰ੍ਹਾਂ ਪੁਲਿਸ ਨੂੰ ਕੋਈ ਪਰਵਾਹ ਨਹੀਂ ਹੈ। ਸਾਬਕਾ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਧਮਕੀ ਭਰੇ ਕਾਲ ਆ ਰਹੇ ਨੇ ਤਾਂ ਆਮ ਆਦਮੀ ਦਾ ਕੀ ਹਾਲ ਹੋ ਸਕਦਾ ਹੈ?